ਹਾਂਜੀ ਵੀਰ ਜੀ, ਪੰਜਾਬ ਵਾਲੇ ਲੱਕੀ ਬਾਊ ਦੇ ਬਰਨਾਲੇ ਜੋੜੇ ਪੰਪਾਂ ਦੇ ਸਾਹਮਣੇ। ਇਹ ਹੈਗੀ ਜੀ ਉਨਾਹਠ ਗਿਆਰਾਂ power steering kit lift link ਵਾਲੀ, ਜਿਹੜੀ ਅੱਜ ਕੱਲ੍ਹ ਲਿਫਟ ਚੱਕਣ ਵਿੱਚ ਸਹਾਇਤਾ ਕਰਦਾ ਜੈਕ। ਇਹ ਪੂਰੀ ਕਿੱਟ ਹੈ ਜੀ ਆਪਣੇ ਕੋਲ ਉਨਾਹਠ ਗਿਆਰਾਂ ਟਰੈਕਟਰ ਦੀ। ਤੇ ਆਹ ਆ ਗਈ ਵੀਰ ਜੀ ਅਰਜਨ ਦੀ, ਅਰਜਨ ਦੀ ਆ ਗਈ ਜੀ। ਤੇ ਆਹ ਆ ਗਈ ਜੀ ਸੋਨਾਲੀਕਾ ਦੀ ਪਾਵਰ ਸਟੀਅਰਿੰਗ ਲਿੰਕ ਲਿਫਟ ਵਾਲੀ ਜੈਕ ਕਿੱਟ, ਠੀਕ ਹੈ ਜੀ। ਇਹ ਆ ਆ ਗਈ ਵੀਰ ਜੀ ਤੁਹਾਡੀ ਹੋਲੈਂਡ ਦੀ, ਨਿਊ ਹੋਲੈਂਡ ਨੂੰ ਲਾਓ ਇਹਨੂੰ, ਭਾਵੇਂ ਹੋਲੈਂਡ 'ਚ ਲਾਓ, power steering lift jack link kit. ਤੇ ਆਹ ਆ ਗਈ ਜੀ ਸਵਰਾਜ ਟਰੈਕਟਰ ਦੀ ਜੀ,
ਆਹ ਪੈਪ ਨਾਲ ਆ ਜੀ।
ਇਹ ਆ ਗਈ ਸਵਰਾਜ ਟਰੈਕਟਰ ਦੀ power steering kit lift link ਵਾਲੀ ਕਿੱਟ। ਇਹ ਸਾਰੀਆਂ ਪੰਜਾਬ ਵਾਲੇ ਲੱਕੀ ਬਾਊ ਲਈ ਅਵੇਲੇਬਲ ਨੇ ਜੀ ਸਾਰੀਆਂ ਕਿੱਟਾਂ, ਪਾਵਰ ਸਟੀਅਰਿੰਗ ਕਿੱਟਾਂ ਨੇ ਜੀ ਇਹ, ਜਿਹੜੀਆਂ ਅੱਜ ਕੱਲ੍ਹ ਲਿੰਕ ਨੂੰ ਚੱਕਣ ਵਿੱਚ ਸਹਾਇਤਾ ਕਰਦੀਆਂ ਨੇ। ਆ ਬੈਠੇ ਨੇ ਬਾਊ ਜੀ। ਸਾਰੀਆਂ ਕਿੱਟਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ ਜੀ। ਇਹ ਉਨਾਹਠ ਗਿਆਰਾਂ, ਅਰਜੁਨ, ਹੋਲੈਂਡ, ਮਹਿੰਦਰਾ, ਪ੍ਰੀਤ, ਸਵਰਾਜ, ਜੌਨ ਡੀਅਰ, ਸਾਰੀਆਂ ਕਿੱਟਾਂ ਮਿਲ ਜਾਣਗੀਆਂ।
ਆ ਜਾਓ ਕਿਸਾਨ ਭਰਾਓ।
ਆਲ ਕਿੱਟਾਂ available, power steering kit, lift jack kit
ਲੈਣ ਲਈ ਮਿਲੋ।
ਲੈਣ ਲਈ ਮਿਲੋ ਜੀ ਜੋੜੀਆਂ ਪੰਪਾਂ ਦੇ ਸਾਹਮਣੇ ਲੱਕੀ ਬਾਊ ਲਵੇ।
ਹਾਂਜੀ ਵੀਰ ਜੀ, ਬੇਨਤੀ ਹੈ, ਹਰੇਕ ਟਰੈਕਟਰ ਦੀ ਕਿੱਟ ਲੈਣ ਲਈ ਮਿਲੋ ਤੁਹਾਡਾ ਭਰਾ ਪੰਜਾਬ ਵਾਲੇ ਲੱਕੀ ਬਾਊ ਦੀ ਦੁਕਾਨ। ਹੋਲਸੇਲ ਰੇਟਾਂ ਤੇ ਹਰੇਕ ਟਰੈਕਟਰ ਦੀ ਹਰੇਕ ਕਿੱਟ ਲੈਣ ਲਈ ਮਿਲੋ। ਬਸ ਇੱਕ ਜ਼ਰੂਰ ਮੌਕਾ ਦਿਓ ਤੁਹਾਡੇ ਵੀਰ ਜੀ, ਅਸੀਂ ਤੁਹਾਡੇ ਛੋਟੇ ਭਾਈ ਲੱਕੀ ਪੰਜਾਬ ਵਾਲੇ। ਧੰਨਵਾਦ।
ਬਣ ਗਈ ਗੱਲ।